ਆ ਕਿ ਰੱਬ ਨੇ ਸਾਰਿਆਂ ਨੂੰ ਇਕੁਅਲ ਕਿਉਂ ਨਹੀਂ ਬਣਾਇਆ, ਵੀ ਉਹ ਉਹ ਜ਼ਿਆਦਾ ਖੁਸ਼ ਆ, ਉਹਦੇ ਕੋਲ ਜ਼ਿਆਦਾ ਚੀਜ਼ਾਂ, ਮੇਰੇ ਕੋਲ ਘੱਟ ਹੈ।
ਹਾਂ, ਉਹਦਾ ਰੀਜ਼ਨ ਮੈਂ ਤੁਹਾਨੂੰ ਦੱਸਦਾ। ਫਿਰ ਜੀ ਪਰਮਾਤਮਾ ਤੋਂ ਫਲਾਣਾ ਦੁਖੀ ਕਿਉਂ ਹੈ ਜੀ, ਬਿਮਾਰ ਕਿਉਂ ਹਸਪਤਾਲਾਂ ਅੰਦਰ ਪਏ, ਬਿਮਾਰ ਕਿਉਂ ਪਏ ਹਸਪੀਟਲਾਂ ਦੇ ਅੰਦਰ? ਉਹਦਾ ਰੀਜ਼ਨ ਜੇ ਪਰਮਾਤਮਾ ਸਾਰਿਆਂ ਨੂੰ ਇੱਕੋ ਜਿਹਾ ਕਰ ਦੇਵੇ ਤੇ ਆਪਾਂ ਰੋਬੋਟ ਹੋ ਜਾਵਾਂਗੇ।
ਇਹ ਵੀ ਹੈ।
ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜੇ ਹੰਝੂ ਨਹੀਂ ਹੋਣਗੇ ਜਿਹੜੇ ਅੱਖਾਂ ਚੋਂ ਡਿੱਗਦੇ ਆ, ਤੇ ਖੁਸ਼ੀ ਦਾ ਅਹਿਸਾਸ ਕਿੱਦਾਂ ਹੋਏਗਾ?
ਐਗਜ਼ੈਕਟਲੀ।
ਹੈਂ, ਜੇ ਦਰਦ ਨਹੀਂ ਹੋਊਗਾ ਤੇ ਆਰਾਮ ਦਾ ਅਹਿਸਾਸ ਕਿਸ ਤਰ੍ਹਾਂ ਹੋਏਗਾ?
ਹੂੰ।
ਜੇ ਜਿੱਤ ਨਹੀਂ ਹੋਏਗੀ ਤੇ ਹਾਰ ਦਾ ਅਹਿਸਾਸ ਕਿਸ ਤਰ੍ਹਾਂ ਹੋਏਗਾ? ਜਾਂ ਹਾਰ ਨਹੀਂ ਹੋਏਗੀ ਤੇ ਜਿੱਤ ਦਾ ਅਹਿਸਾਸ ਕਿਸ ਤਰ੍ਹਾਂ ਹੋਏਗਾ?
ਹੂੰ।
ਉਹਨੇ ਬੈਲੈਂਸ ਕੀਤਾ ਹੋਇਆ।
ਬਿਲਕੁਲ, ਔਰ ਅ, ਮੈਂ ਕਹਿੰਦੀ ਹਾਂ ਕਿ ਪਰਮਾਤਮਾ 'ਚ ਯਕੀਨ ਕਰਨਾ, ਔਰ ਜੇ ਤੁਸੀਂ ਦੁੱਖ ਭੋਗ ਰਹੇ ਹੋ ਤਾਂ ਤੁਹਾਨੂੰ ਫੇਰ ਹੀ ਪਤਾ ਲੱਗੂਗਾ ਕਿ ਖੁਸ਼ੀ ਕੀ ਚੀਜ਼ ਹੈ ਤੁਹਾਡੇ ਲਈ ਔਰ ਮਾਇਨੇ ਕੀ ਰੱਖਦੀ ਹੈ ਖੁਸ਼ੀ।
ਕੀ ਚੀਜ਼ ਹੈ? ਜੀ ਜੀ।